ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ J M G Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਪੰਜਵੀਂ ਜਮਾਤ ਦੇ ਗਣਿਤ ਵਿਸ਼ੇ ਦੇ ਸੋਲੂਸ਼ਨ ਦੇ ਸੰਬੰਧ ਵਿੱਚ ਹਾਜ਼ਰ ਹਾਂ ਤੁਹਾਡੇ ਕੋਲ ਅਗਲਾ ਅਭਿਆਸ ਲੈ ਕੇ। ਅਭਿਆਸ ਇੱਕ ਦਸ਼ਮਲਵ ਚਾਰ ਜੋ ਅਸੀਂ ਅੱਜ ਹੱਲ ਕਰਾਂਗੇ, ਤੇ ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਬਹੁਤ ਹੀ ਚੰਗੀ ਤਰ੍ਹਾਂ ਇਸ ਨੂੰ ਸਮਝਾਇਆ ਜਾ ਸਕੇ। ਸੋ ਸਭ ਤੋਂ ਪਹਿਲਾ ਜਿਹੜਾ ਸਾਡੇ ਕੋਲੇ ਸਵਾਲ ਹੈ, ਉਹ ਹੈ, ਹੇਠ ਲਿਖੀਆਂ ਸੰਖਿਆਵਾਂ ਨੂੰ ਨੇੜਲੀ ਦਹਾਈ ਵਿੱਚ ਨਿਕਟੀਕਰਨ ਕਰੋ। ਸੋ ਜੋ ਵੀ ਸਾਡੇ ਕੋਲ ਸੰਖਿਆਵਾਂ ਦਿੱਤੀਆਂ ਨੇ, ਅਸੀਂ ਉਹਨਾਂ ਨੂੰ ਨੇੜਲੀ ਦਹਾਈ ਵਿੱਚ ਨਿਕਟੀਕਰਨ ਕਰਨਾ। ਸੋ ਪਹਿਲਾਂ ਅਸੀਂ ਸਮਝਦੇ ਹਾਂ ਸਵਾਲ ਕਿ ਐਕਚੁਅਲ ਦੇ ਵਿੱਚ ਨਿਕਟੀਕਰਨ ਦਾ ਜੋ ਮਤਲਬ ਹੈ, ਉਹ ਕਰਨਾ ਕੀ ਹੈ ਅਸੀਂ। ਸੋ ਨਿਕਟੀਕਰਨ ਦੇ ਵਿੱਚ ਅਸੀਂ ਇਹ ਦੱਸਣਾ ਹੁੰਦਾ ਕਿ ਸੰਖਿਆ ਬਿਲਕੁਲ ਨੇੜੇ ਕਿਸ ਦੇ ਹੈ। ਤਾਂ ਸਾਨੂੰ ਪਤਾ ਕਿ ਦਹਾਈ ਦਸ, ਵੀਹ, ਤੀਹ, ਚਾਲੀ ਜਾਂ ਦਸ ਦੇ ਟੇਬਲ ਦੇ ਵਿੱਚ ਅਸੀਂ ਜੋ ਨੱਬੇ ਤੱਕ ਲੈ ਕੇ ਜਾਂਦੇ ਹਾਂ, ਕਿਉਂਕਿ ਸੌ ਤੇ ਜਾ ਕੇ ਸਾਡੇ ਕੋਲ ਸੈਂਕੜਾ ਬਣ ਜਾਂਦਾ। ਸੋ ਅਸੀਂ ਜਿਵੇਂ ਕਿ ਦੇਖਦੇ ਹਾਂ, ਸਾਡੇ ਕੋਲ ਸਤਾਰਾਂ ਸੰਖਿਆ ਹੈ, ਤਾਂ ਸਤਾਰਾਂ ਕਿਹਦੇ ਨੇੜੇ ਹੈ, ਵੀਹ ਦੇ ਜਾਂ ਦਸ ਦੇ? ਸੋ ਇੱਥੋਂ ਸਾਨੂੰ ਬਿਲਕੁਲ ਕਲੀਅਰ ਹੋ ਰਿਹਾ ਕਿ ਇਹ ਪੰਦਰਾਂ ਜਾਂ ਪੰਦਰਾਂ ਤੋਂ ਵੱਡੀ ਸੰਖਿਆ ਹਮੇਸ਼ਾ ਉੱਪਰ ਨੂੰ ਆਏਗੀ। ਅਗਰ ਛੋਟੀ ਹੈ, ਜਿਸ ਤਰ੍ਹਾਂ ਕਿ ਮੰਨ ਲਓ ਤੇਰਾਂ ਹੈ, ਤਾਂ ਤੇਰਾਂ ਦਸ ਦੇ ਨੇੜੇ ਹੈ। ਸੋ ਬਿਲਕੁਲ ਜਿਹੜੀ ਵਿਚਕਾਰਲੀ ਹੁੰਦੀ ਹੈ, ਜਿਵੇਂ ਕਿ ਇੱਥੇ ਪੰਦਰਾਂ ਹੋ ਜਾਂਦਾ, ਤਾਂ ਇਹ ਪੰਦਰਾਂ ਵੀਹ ਦੇ ਨੇੜੇ ਹੋਣਾ ਸੀ, ਕਿਉਂਕਿ ਇਹ ਅੱਧ ਚ ਆ ਗਿਆ। ਸੋ ਇਸੇ ਤਰ੍ਹਾਂ ਹੁਣ ਅਸੀਂ ਸਵਾਲ ਹੱਲ ਕਰਾਂਗੇ। ਜਦੋਂ ਅਸੀਂ ਨੇੜਲੀ ਦਹਾਈ ਦੇਖਣੀ ਹੈ, ਤਾਂ ਅਸੀਂ ਬਿਲਕੁਲ ਇਕਾਈ ਦਾ ਅੰਕ ਦੇਖਾਂਗੇ। ਸੋ ਪਹਿਲਾ ਸਵਾਲ ਹੈ ਸਾਡੇ ਕੋਲੇ ਦੋ ਸੌ ਸੱਤਰ। ਤਾਂ ਦੋ ਸੌ ਸੱਤਰ ਕਿਹਦੇ ਨੇੜੇ ਆ? ਇਹ ਆਪ ਹੀ ਦੇਖੋ ਧਿਆਨ ਨਾਲ, ਸੱਤ ਦਹਾਈਆਂ ਨੇ, ਸੱਤਰ ਹੈ। ਤਾਂ ਨੇੜੇ ਦੀ ਜਿਹੜਾ ਦਹਾਈ ਦੇ ਵਿੱਚ ਨਿਕਟੀਕਰਨ ਕਰੋਗੇ, ਉਹਦਾ ਆਨਸਰ ਵੀ ਇਹੀ ਆਏਗਾ, ਦੋ ਸੌ ਸੱਤਰ। ਸੋ ਇਸ ਤਰ੍ਹਾਂ ਅਸੀਂ ਬਾਕੀ ਸਵਾਲ ਵੀ ਕਰਨੇ ਆ। ਹੁਣ ਅਗਲਾ ਸਵਾਲ ਹੈ ਸਾਡੇ ਕੋਲੇ ਅੱਠ ਸੌ ਨੌਂ। ਤਾਂ ਹੁਣ ਜੋ ਅੱਠ ਸੌ ਨੌਂ ਹੈ, ਤਾਂ ਹੁਣ ਅਸੀਂ ਇਕਾਈ ਦਾ ਅੰਕ ਦੇਖਣਾ, ਨੌਂ ਕਿਸ ਦੇ ਨੇੜੇ ਹੈ? ਨੌਂ ਹੈ ਜੀ ਬਿਲਕੁਲ ਦਸ ਦੇ ਨੇੜੇ। ਤਾਂ ਅਸੀਂ ਕੀ ਕਰਾਂਗੇ? ਇਸ ਦਾ ਆਨਸਰ ਆਏਗਾ ਅੱਠ ਸੌ ਦਸ। ਤਾਂ ਅਸਲ ਦੇ ਵਿੱਚ ਇਹ ਇਕਿਆਸੀ ਦਹਾਈਆਂ ਹੋ ਗਈਆਂ। ਇੱਥੇ ਅੱਸੀ ਸੀ, ਤਾਂ ਇੱਕ ਹੋਰ ਐਡ ਹੋ ਗਈ, ਤਾਂ ਇਹ ਕੀ ਹੋ ਗਿਆ? ਇਕਿਆਸੀ। ਤਾਂ ਨੌਂ ਆ ਜਿਹੜਾ, ਉਹ ਦਸ ਦੇ ਨੇੜੇ ਹੋਏਗਾ, ਇਸ ਲਈ ਅੱਠ ਸੌ ਦਸ ਇਹਦਾ ਉੱਤਰ ਆਏਗਾ। ਸੋ ਕਰਦੇ ਹਾਂ ਜੀ ਅਗਲਾ ਸਵਾਲ।
ਅਗਲੇ ਸਵਾਲ ਦੇ ਵਿੱਚ ਸਾਡੇ ਕੋਲੇ ਹੈ ਛੇ ਹਜ਼ਾਰ ਚਾਰ ਸੌ ਪੈਂਹਠ, ਛੇ ਹਜ਼ਾਰ ਚਾਰ ਸੌ ਪੈਂਹਠ। ਛੇ ਹਜ਼ਾਰ ਚਾਰ ਸੌ ਪੈਂਹਠ ਦੇ ਵਿੱਚ ਅਸੀਂ ਇਕਾਈ ਦਾ ਅੰਕ ਦੇਖਾਂਗੇ। ਅਗਰ ਪੰਜ ਜਾਂ ਪੰਜ ਤੋਂ ਵੱਡਾ ਹੈ ਤਾਂ ਅਗਲੇ ਵਿੱਚ ਇੱਕ ਜੋੜ ਦਾਂਗੇ, ਅਗਰ ਨਹੀਂ ਹੈ ਤਾਂ ਇਕਾਈ ਵਾਲਾ ਜ਼ੀਰੋ ਬਣ ਜਾਏਗਾ। ਸੋ ਇਹਨੂੰ ਅਸੀਂ ਹੁਣ ਜ਼ੀਰੋ ਬਣਾਤਾ, ਛੇ ਤੇ ਇੱਕ ਸੱਤ, ਤਾਂ ਛੇ ਹਜ਼ਾਰ ਚਾਰ ਸੌ ਸੱਤਰ। ਤਾਂ ਪੈਂਹਠ ਕਿਹਦੇ ਨੇੜੇ ਹੈ ਜੀ? ਸੱਤਰ ਦੇ ਨੇੜੇ ਹੈ, ਤਾਂ ਇਹ ਸਾਡਾ ਉੱਤਰ ਆ ਜਾਏਗਾ। ਸੋ ਦੇਖਦੇ ਹਾਂ ਜੀ ਅਗਲਾ ਸਵਾਲ, ਨੌ ਹਜ਼ਾਰ ਸੱਤ ਸੌ ਬਿਆਸੀ। ਨੌ ਹਜ਼ਾਰ ਸੱਤ ਸੌ ਬਿਆਸੀ ਦੇ ਵਿੱਚ ਅਖੀਰ ਤੇ ਕੀ ਹੈ ਜੀ? ਦੋ ਹੈ। ਸੋ ਇਹ ਪੰਜ ਤੋਂ ਕੀ ਹੈ? ਛੋਟਾ ਹੈ, ਇਸ ਲਈ ਬਾਕੀ ਸਾਰੀ ਸੰਖਿਆ ਉਹੀ ਆ ਜਾਏਗੀ, ਲਾਸਟ ਤੇ ਜ਼ੀਰੋ ਆ ਜਾਏਗੀ। ਸੋ ਇਸ ਤਰ੍ਹਾਂ ਅਸੀਂ ਇਹ ਸਵਾਲ ਹੱਲ ਕਰਨੇ ਆ। ਭਾਵ ਕਿ ਜੇ ਪੰਜ ਤੋਂ ਛੋਟਾ ਹੈ ਤਾਂ ਕੁਝ ਨਹੀਂ ਬਦਲੇਗਾ। ਜਿਹੜਾ ਬਿਆਸੀ ਹੈ, ਜੋ ਬਿਆਸੀ ਸੰਖਿਆ ਗੀ, ਉਹ ਅੱਸੀ ਦੇ ਨੇੜੇ ਹੈ, ਨਾ ਕਿ ਨੱਬੇ ਦੇ ਨੇੜੇ ਹੈ। ਸੋ ਇਸ ਤਰ੍ਹਾਂ ਅਸੀਂ ਨਿਕਟੀਕਰਨ ਜਿਹੜਾ ਉਹ ਪਤਾ ਕਰਨਾ। ਸੋ ਅਗਲਾ ਸਵਾਲ ਹੈ ਜੀ ਸਾਡੇ ਕੋਲੇ ਨੌ ਸੌ ਅੱਠ। ਅੱਗੇ ਸਾਡੇ ਕੋਲੇ ਅੱਠ ਸੌ ਨੌ ਸੀ, ਹੁਣ ਨੌ ਸੌ ਅੱਠ ਹੈ। ਤਾਂ ਨੌ ਸੌ ਅੱਠ ਹੈ ਜਿਹੜਾ, ਉਹਦੇ ਵਿੱਚ ਵੀ ਇਕਾਈ ਦਾ ਅੰਕ ਪੰਜ ਤੋਂ ਵੱਡਾ ਹੈ, ਇਸ ਲਈ ਇੱਥੇ ਇੱਕ ਜੁੜੇਗਾ ਤੇ ਇਹ ਜ਼ੀਰੋ ਬਣ ਜੇਗੀ। ਸੋ ਕਿੰਨਾ ਹੋ ਗਿਆ ਜੀ? ਨੌ ਸੌ ਦਸ ਇਹਦਾ ਆਨਸਰ ਆ ਜਾਏਗਾ। ਸੋ ਇਸ ਤਰ੍ਹਾਂ ਅਸੀਂ ਸਵਾਲ ਹੱਲ ਕਰਨੇ ਆ। ਅੱਗੇ ਜੀ ਸੌ, ਅਸਲ ਦੇ ਵਿੱਚ ਇਹ ਦਸ ਦਹਾਈਆਂ ਨੇ, ਲਾਸਟ ਤੇ ਜ਼ੀਰੋ ਹੈ, ਇਸ ਲਈ ਕੁਝ ਵੀ ਨਹੀਂ ਬਦਲੇਗਾ। ਆਨਸਰ ਕੀ ਆ ਜਾਏਗਾ ਜੀ? ਸੌ ਹੀ ਆਏਗਾ। ਅਗਲਾ ਸਵਾਲ ਹੈ ਜੀ ਪੱਚੀ ਹਜ਼ਾਰ ਤਿੰਨ ਸੌ ਅਠੱਤੀ। ਪੱਚੀ ਹਜ਼ਾਰ ਤਿੰਨ ਸੌ ਅਠੱਤੀ ਦੇ ਵਿੱਚ ਅਸੀਂ ਨੇੜਲੀ ਦਹਾਈ ਦੇਖਣੀ ਹੈ ਤਾਂ ਇਕਾਈ ਦਾ ਅੰਕ ਦੇਖਾਂਗੇ, ਅੱਠ ਹੈ ਤਾਂ ਇੱਕ ਜੁੜ ਜਾਏਗਾ ਜੀ ਅਗਲੇ ਦੇ ਵਿੱਚ ਦਹਾਈ ਦੇ ਵਿੱਚ, ਤਾਂ ਕੀ ਹੋ ਗਿਆ ਜੀ ਇਹ ਪੱਚੀ ਹਜ਼ਾਰ ਤਿੰਨ ਸੌ ਚਾਲੀ। ਇਹਨੂੰ ਅਸੀਂ ਜ਼ੀਰੋ ਬਣਾ ਦੇਣਾ ਕਿਉਂਕਿ ਅਸੀਂ ਅੱਗੇ ਹਾਸਲ ਇੱਕ ਜੋੜਤਾ। ਸੋ ਇਸ ਤਰ੍ਹਾਂ ਹੀ ਅਸੀਂ ਅਗਲਾ ਸਵਾਲ ਹੱਲ ਕਰਾਂਗੇ ਜੀ ਇੱਕ ਹਜ਼ਾਰ ਸੱਤ ਸੌ ਛਪੰਜਾ। ਤਾਂ ਹੁਣ ਫੇਰ ਇਕਾਈ ਦਾ ਅੰਕ ਦੇਖੋ ਜੀ, ਇੱਕ ਵੱਡਾ ਹੈ, ਪੰਜ ਤੋਂ ਵੱਡਾ ਇਹ, ਤਾਂ ਇੱਕ ਅੱਗੇ ਜੁੜ ਜਾਏਗਾ, ਤਾਂ ਇੱਕ ਹਜ਼ਾਰ ਸੱਤ ਸੌ ਸੱਠ। ਭਾਵ ਕਿ ਜਿਹੜਾ ਛਪੰਜਾ ਗਾ, ਜੋ ਛਪੰਜਾ ਹੈ ਉਹ ਕਿਹਦੇ ਵੱਲ ਨੂੰ ਜਾਏਗਾ? ਸੱਠ ਵੱਲ ਨੂੰ ਜਾਏਗਾ, ਨਾ ਕਿ ਪੰਜਾਹ ਵੱਲ ਨੂੰ ਜਾਏਗਾ, ਕਿਉਂਕਿ ਛਪੰਜਾ ਸੱਠ ਦੇ ਨੇੜੇ ਹੈ, ਛਪੰਜਾ ਸੱਠ ਦੇ ਨੇੜੇ ਹੈ। ਸੋ ਇਸ ਤਰ੍ਹਾਂ ਜੀ ਅਸੀਂ ਨੇੜੇ ਦੀ ਦਹਾਈ ਦੇ ਵਿੱਚ ਜਿਹੜਾ ਨਿਕਟੀਕਰਨ ਕਰਨਾ ਹੈ। ਇਸ ਤੋਂ ਬਾਅਦ ਅਸੀਂ ਨੇ ਜੋ ਹੱਲ ਕਰਨਾ ਹੈ ਉਹ ਹੈ ਨੇੜਲੇ ਸੈਂਕੜੇ ਦੇ ਵਿੱਚ ਜੀ।
ਨੇੜਲੇ ਸੈਂਕੜੇ ਦੇ ਵਿੱਚ ਕਰਨਾ ਜੀ ਅਸੀਂ। ਭਾਵ ਕਿ ਅੱਗੇ ਅਸੀਂ ਇਕਾਈ ਦਾ ਅੰਕ ਦੇਖਦੇ ਸੀ ਕਿ ਪੰਜ ਜਾਂ ਪੰਜ ਤੋਂ ਵੱਡਾ ਹੈ, ਬਟ ਹੁਣ ਅਸੀਂ ਆਹ ਦੇਖਾਂਗੇ ਦਹਾਈ ਦਾ। ਜਿਹੜੀ ਦਹਾਈ ਹੈ ਉਹ ਕਿੰਨੀ ਹੈ? ਜੇ ਪੰਜ ਦਹਾਈਆਂ ਜਾਂ ਇਸ ਤੋਂ ਵੱਡਾ ਹੈ, ਠੀਕ ਹੈ ਜੀ, ਫਿਰ ਤਾਂ ਅਸੀਂ ਇੱਕ ਵਧਾ ਕੇ ਲਿਖਾਂਗੇ ਸੈਂਕੜੇ 'ਚ, ਨਹੀਂ ਅਸੀਂ ਉਵੇਂ ਦਾ ਉਵੇਂ ਲਿਖਾਂਗੇ ਤੇ ਬਾਕੀ ਦਹਾਈਆਂ ਤੱਕ ਸਾਰਾ ਕੁਝ ਜ਼ੀਰੋ ਹੋ ਜਾਏਗਾ। ਤਾਂ ਅਸੀਂ ਦੇਖਦੇ ਹਾਂ ਜੀ ਪਹਿਲਾ ਸਵਾਲ ਕੀ ਹੈ, ਤਿੰਨ ਸੌ ਪੱਚੀ। ਤਿੰਨ ਸੌ ਪੱਚੀ ਦੇ ਵਿੱਚ ਹੁਣ ਅਸੀਂ ਦਹਾਈ ਦੇਖਣੀ ਹੈ ਕੀ ਪੰਜ ਜਾਂ ਪੰਜ ਤੋਂ ਵੱਡੀ ਹੈ। ਦਹਾਈ ਦਾ ਅੰਕ ਆ ਜਿਹੜਾ ਉਹ ਪੰਜ ਤੋਂ ਛੋਟਾ ਹੈ ਜੀ, ਦੋ ਹੈ, ਇਸ ਲਈ ਕੁਝ ਵੀ ਚੇਂਜ ਨਹੀਂ ਹੋਏਗਾ, ਤਾਂ ਇਹਦਾ ਆਨਸਰ ਆ ਜਾਏਗਾ ਤਿੰਨ ਸੌ। ਭਾਵ ਕਿ ਤਿੰਨ ਸੌ ਜਿਹੜਾ ਪੱਚੀ ਹੈ ਉਹ ਕਿੰਨੇ ਸੌ ਦੇ ਨੇੜੇ ਹੈ? ਤਿੰਨ ਸੌ ਦੇ ਨੇੜੇ ਹੈ ਜਾਂ ਚਾਰ ਸੌ ਦੇ ਨੇੜੇ ਹੈ? ਤਾਂ ਤਿੰਨ ਸੌ ਪੱਚੀ ਜਿੰਨਾ ਚਿਰ ਤਿੰਨ ਸੌ ਪੰਜਾਹ ਜਾਂ ਤਿੰਨ ਸੌ ਪੰਜਾਹ ਤੋਂ ਉੱਪਰ ਨਹੀਂ ਟੱਪਦਾ ਤਾਂ ਇਹ ਚਾਰ ਸੌ ਦੇ ਨੇੜੇ ਨਹੀਂ ਹੋ ਸਕਦਾ, ਇਸ ਲਈ ਇਹ ਤਿੰਨ ਸੌ ਦੇ ਨੇੜੇ ਆਏਗਾ। ਸੋ ਉਮੀਦ ਹੈ ਕਿ ਸਮਝ ਆ ਗਿਆ ਹੋਣਾ ਸਵਾਲ। ਸੋ ਜਿੰਨੇ ਵੀ ਸਾਡੇ ਵਿਊਅਰ ਨਵੇਂ ਨੇ ਉਹ ਚੈਨਲ ਨੂੰ ਜ਼ਰੂਰ ਸਬ ਸਬਸਕ੍ਰਾਈਬ ਕਰ ਦੇਣ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨ। ਸੋ ਤੁਹਾਨੂੰ ਬਹੁਤ ਹੀ ਜੋ ਸਿੰਪਲ ਤਰੀਕੇ ਦੇ ਨਾਲ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਜਿਹੜੇ ਬੱਚੇ ਨੇ ਜਾਂ ਪੰਜਾਬ ਬੋਰਡ ਦੇ ਬੱਚੇ ਨੇ, ਉਹਨਾਂ ਨੂੰ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਇਹ ਸਵਾਲ ਆ ਜਿਹੜੇ ਸਮਝਾਏ ਜਾਣੇ ਆ। ਸੋ ਅਗਲਾ ਸਵਾਲ ਹੈ ਜਿਹੜਾ ਉਹ ਹੈ ਸਾਡਾ ਅੱਠ ਸੌ ਪਝੱਤਰ। ਤਾਂ ਅੱਠ ਸੌ ਪਝੱਤਰ ਦੇ ਵਿੱਚ ਅਸੀਂ ਦੇਖਣਾ ਕਿ ਦਹਾਈ ਦੇ ਥਾਂ 'ਤੇ ਸੱਤ ਹੈ। ਸੋ ਦਹਾਈ ਦੇ ਥਾਂ 'ਤੇ ਸੱਤ ਹੈ ਤਾਂ ਇਹਦਾ ਮਤਲਬ ਅੱਠ ਸੌ ਪਝੱਤਰ ਅੱਗੇ ਸੈਂਕੜੇ ਵਿੱਚ ਇੱਕ ਜੁੜ ਜਾਏਗਾ, ਬਾਕੀ ਆ ਗਿਆ ਜ਼ੀਰੋ। ਸੋ ਅੱਠ ਸੌ ਪਝੱਤਰ ਹੈ ਜਿਹੜਾ ਉਹ ਨੌ ਸੌ ਦੇ ਨੇੜੇ ਹੋਏਗਾ ਜਾਂ ਅੱਠ ਸੌ ਦੇ? ਸੋ ਨੌ ਸੌ ਦੇ ਨਜ਼ਦੀਕ ਹੋਏਗਾ, ਕਿਉਂਕਿ ਜਿਹੜਾ ਪਝੱਤਰ ਹੈ ਉਹ ਬਿਲਕੁਲ ਸੌ ਦੇ ਨਜ਼ਦੀਕ ਜਾਂਦਾ, ਪੰਜਾਹ ਤੋਂ ਕ੍ਰਾਸ ਕਰ ਗਿਆ। ਅਗਰ ਇੱਥੇ ਪੰਜ ਤੋਂ ਛੋਟਾ ਹੁੰਦਾ ਫਿਰ ਇਹ ਅੱਠ ਸੌ ਦੇ ਨੇੜੇ ਹੀ ਹੋਣਾ ਸੀ। ਸੋ ਇਸ ਤਰ੍ਹਾਂ ਇਹਦਾ ਨੇੜਲਾ ਜਿਹੜਾ ਨਿਕਟੀਕਰਨ ਹੈ ਸੈਂਕੜੇ ਦੇ ਵਿੱਚ ਉਹ ਨੌ ਸੌ ਹੋ ਜਾਏਗਾ। ਅਗਲਾ ਹੈ ਜੀ ਨੌ ਸੌ ਨੱਬੇ। ਨੌ ਸੌ ਨੱਬੇ ਤਾਂ ਹੁਣ ਇਹ ਕੀ ਹੈ ਜੀ? ਪੰਜ ਤੋਂ ਵੱਡਾ ਹੈ, ਤਾਂ ਸੈਂਕੜੇ ਦੇ ਵਿੱਚ ਇੱਕ ਜੁੜ ਜਾਏਗਾ, ਨੌ ਤੇ ਇੱਕ ਦਸ, ਪਿੱਛੇ ਦੋਨਾਂ ਦੀ ਜ਼ੀਰੋ ਬਣ ਜਾਏਗੀ। ਨੌ ਸੌ ਨੱਬੇ ਕਿਹਦੇ ਨਜ਼ਦੀਕ ਹੈ ਜੀ? ਹਜ਼ਾਰ ਦੇ ਜਾਂ ਨੌ ਸੌ ਦੇ? ਠੀਕ ਹੈ ਜੀ, ਤਾਂ ਨੱਬੇ ਆ ਜਿਹੜਾ ਉਹ ਸੌ ਦੇ ਨਜ਼ਦੀਕ ਹੋਏਗਾ, ਇਸ ਲਈ ਇੱਕ ਇੱਥੇ ਜੁੜਿਆ ਤਾਂ ਇਹ ਜੁੜ ਕੇ ਕੀ ਬਣ ਗਿਆ ਜੀ? ਹਜ਼ਾਰ ਬਣ ਗਿਆ। ਸੋ ਨੌ ਸੌ ਨੱਬੇ ਦਾ ਨੇੜਲਾ ਸੈਂਕੜੇ ਵਿੱਚ ਨਿਕਟੀਕਰਨ ਹੈ ਜਿਹੜਾ ਉਹ ਕੀ ਹੋਏਗਾ? ਇੱਕ ਹਜ਼ਾਰ ਹੋਏਗਾ। ਅਗਲਾ ਸਵਾਲ ਹੈ ਜੀ ਚਾਰ ਹਜ਼ਾਰ ਪੰਜ ਸੌ ਅੱਸੀ। ਕੀ ਹੈ ਜੀ? ਚਾਰ ਹਜ਼ਾਰ ਪੰਜ ਸੌ ਅੱਸੀ।
ਸੋ ਚਾਰ ਹਜ਼ਾਰ ਪੰਜ ਸੌ ਅੱਸੀ ਹੈ ਜਿਹੜਾ, ਇਹਦੇ ਵਿੱਚ ਦਹਾਈ ਹੈ ਜਿਹੜੀ ਉਹ ਅੱਠ ਹੈ। ਸੋ ਅਸੀਂ ਦੇਖਣੀ ਦਹਾਈ ਹੈ, ਚਾਹੇ ਰਕਮ ਜਿੰਨੀ ਸੰਖਿਆ ਜਿੰਨੀ ਮਰਜ਼ੀ ਵੱਡੀ ਆਵੇ, ਚਾਹੇ ਲੱਖ ਤੱਕ ਆਵੇ, ਜਦੋਂ ਅਸੀਂ ਸੈਂਕੜੇ 'ਚ ਨਿਕਟੀਕਰਨ ਕਰਨਾ ਹੈ ਤਾਂ ਅਸੀਂ ਨੇ ਕੀ ਦੇਖਣਾ ਹੈ? ਅਸੀਂ ਦੇਖਣਾ ਹੈ ਦਹਾਈ ਵਾਲਾ ਅੰਕ। ਸੋ ਦਹਾਈ ਵਾਲਾ ਅੰਕ ਦੇਖਦੇ ਹਾਂ ਤਾਂ ਇਹ ਪੰਜ ਤੋਂ ਵੱਡਾ, ਇਸ ਲਈ ਸੈਂਕੜੇ ਵਿੱਚ ਇੱਕ ਜੁੜ ਜਾਏਗਾ, ਤਾਂ ਇਹ ਛਿਆਲੀ ਸੌ, ਚਾਰ ਹਜ਼ਾਰ ਛੇ ਸੌ ਇਹਦਾ ਕੀ ਆ ਜਾਏਗਾ ਜੀ? ਨਿਕਟੀਕਰਨ ਆ ਜਾਏਗਾ। ਸੋ ਅੱਗੇ ਦੇਖਦੇ ਹਾਂ ਜੀ ਅਸੀਂ ਪੰਜ ਸੌ ਅਠਾਹਠ। ਪੰਜ ਸੌ ਅਠਾਹਠ ਹੈ ਜਿਹੜਾ, ਉਹ ਕਿਸ ਦੇ ਨਜ਼ਦੀਕ ਹੈ ਜੀ? ਤਾਂ ਦਹਾਈ ਦਾ ਅੰਕ ਦੇਖੋ, ਛੇ ਹੈ, ਪੰਜ ਤੋਂ ਵੱਡਾ ਹੈ, ਇਸ ਲਈ ਸੈਂਕੜੇ 'ਚ ਇੱਕ ਜੁੜ ਗਿਆ ਤਾਂ ਇਹ ਬਣ ਗਿਆ ਛੇ ਸੌ। ਤਾਂ ਇਹਦਾ ਨੇੜਲਾ ਜਿਹੜਾ ਸੈਂਕੜਾ ਹੈ ਪੰਜ ਸੌ ਅਠਾਹਠ, ਪੰਜ ਸੌ ਅਠਾਹਠ ਕਿਹਦੇ ਨਜ਼ਦੀਕ ਹੈ ਜੀ? ਪੰਜ ਸੌ ਅਠਾਹਠ ਨਜ਼ਦੀਕ ਹੈ ਛੇ ਸੌ ਦੇ, ਨਾ ਕਿ ਪੰਜ ਸੌ ਦੇ। ਸੋ ਇਸ ਤਰ੍ਹਾਂ ਇਹਦਾ ਨੇੜਲਾ ਸੈਂਕੜਾ ਆ ਜਾਊਗਾ ਛੇ ਸੌ। ਅਗਲਾ ਸਵਾਲ ਦੇਖਦੇ ਹਾਂ ਜੀ, ਤਰੇਹਠ ਹਜ਼ਾਰ ਪੰਜ ਸੌ ਪੈਂਤੀ। ਕਿੰਨਾ ਜੀ? ਤਰੇਹਠ ਹਜ਼ਾਰ ਪੰਜ ਸੌ ਪੈਂਤੀ। ਤਰੇਹਠ ਹਜ਼ਾਰ ਪੰਜ ਸੌ ਪੈਂਤੀ ਹੈ ਜਿਹੜਾ, ਉਹ ਕਿਸ ਦੇ ਨਜ਼ਦੀਕ ਹੈ? ਤਾਂ ਇਹ ਦੇਖਣ ਲਈ ਅਸੀਂ ਦਹਾਈ ਦਾ ਅੰਕ ਦੇਖਾਂਗੇ। ਤਿੰਨ ਹੈ, ਪੰਜ ਤੋਂ ਘੱਟ ਹੈ, ਇਸ ਲਈ ਇਹਦੇ ਵਿੱਚ ਕੁਝ ਵੀ ਚੇਂਜ ਨਹੀਂ ਹੋਏਗਾ। ਲਾਸਟ ਵਾਲੇ ਦੋਨੋਂ ਹੈ ਜਿਹੜੇ ਉਹ ਜ਼ੀਰੋ ਬਣ ਜਾਣਗੇ, ਬਾਕੀ ਸਾਰੇ ਦਾ ਸਾਰਾ ਆਨਸਰ ਉਵੇਂ ਹੀ ਆ ਜਾਏਗਾ। ਤੇ ਤਰੇਹਠ ਹਜ਼ਾਰ ਪੰਜ ਸੌ, ਸੋ ਜਿਹੜਾ ਤਰੇਹਠ ਹਜ਼ਾਰ ਪੰਜ ਸੌ ਪੈਂਤੀ ਸੀ, ਤਾਂ ਅਸੀਂ ਇਹਦੇ ਵਿੱਚ ਆਹ ਤਿੰਨ ਅੰਕ ਦੇਖਣੇ ਆ ਕਿ ਪੰਜ ਸੌ ਪੈਂਤੀ ਕਿਹਦੇ ਨਜ਼ਦੀਕ ਆਏਗਾ। ਸੋ ਇਹ ਪੰਜ ਸੌ ਪੰਜਾਹ ਹੁੰਦਾ ਤਾਂ ਛੇ ਸੌ ਦੇ ਨੇੜੇ ਹੋਣਾ ਸੀ, ਪਰ ਹੁਣ ਇਹ ਪੰਜ ਸੌ ਪੈਂਤੀ ਨੇ, ਇਸ ਲਈ ਇਹ ਬਾਕੀ ਸੰਖਿਆ ਉਵੇਂ ਰਹਿ ਜੂਗੀ, ਤਾਂ ਇਹ ਪੰਜ ਸੌ ਦੇ ਨਜ਼ਦੀਕ ਹੋਏਗਾ। ਤਾਂ ਨੇੜਲੇ ਸੈਂਕੜੇ ਦੇ ਵਿੱਚ ਜਿਹੜਾ ਨਿਕਟੀਕਰਨ ਹੈਗਾ ਉਹ ਇੰਨਾ ਆ ਜਾਏਗਾ ਜੀ। ਅਗਲਾ ਸਵਾਲ ਹੈ ਜੀ ਪਚਾਸੀ ਹਜ਼ਾਰ ਨੌ ਸੌ ਬਹੱਤਰ। ਪਚਾਸੀ ਹਜ਼ਾਰ ਨੌ ਸੌ ਬਹੱਤਰ, ਤਾਂ ਇਹਦੇ ਵਿੱਚ ਵੀ ਅਸੀਂ ਦਹਾਈ ਦਾ ਅੰਕ ਦੇਖਾਂਗੇ, ਸੱਤ ਹੈ ਜੀ, ਇਸ ਲਈ ਸੈਂਕੜੇ ਵਿੱਚ ਇੱਕ ਕੀ ਹੋ ਜਾਊਗਾ? ਜੁੜ ਜਾਊਗਾ। ਪਚਾਸੀ ਹਜ਼ਾਰ, ਸੌਰੀ, ਇੱਥੇ ਹੋ ਜਾਊਗਾ ਛਿਆਸੀ ਹਜ਼ਾਰ, ਕਿਉਂਕਿ ਨੌ ਤੇ ਇੱਕ ਦਸ, ਇੱਕ ਗਿਆ ਹਾਸਲ, ਠੀਕ ਹੈ ਜੀ, ਪਿੱਛੇ ਹੋ ਗਈਆਂ ਜ਼ੀਰੋ। ਪਚਾਸੀ ਹਜ਼ਾਰ ਨੌ ਸੌ ਬਹੱਤਰ ਕਿਹਦੇ ਨਜ਼ਦੀਕ ਆ ਗਿਆ ਜੀ? ਛਿਆਸੀ ਹਜ਼ਾਰ ਦੇ। ਹੁਣ ਤੁਸੀਂ ਕਹੋਗੇ ਕਿ ਇੱਥੇ ਸੈਂਕੜਾ ਬਦਲਣਾ ਸੀ, ਆਪਾਂ ਬਦਲਿਆ ਤਾਂ ਸੈਂਕੜਾ ਹੀ ਹੈ, ਪਰ ਨੌ ਦੇ ਵਿੱਚ ਜਦੋਂ ਇੱਕ ਜੋੜਿਆ ਤਾਂ ਉਹ ਇੱਕ ਹਾਸਲ ਚਲਿਆ ਗਿਆ ਅੱਗੇ, ਠੀਕ ਹੈ ਜੀ। ਨੌ ਸੌ ਬਹੱਤਰ ਹਜ਼ਾਰ ਦੇ ਨੇੜੇ ਹੋਣਗੇ, ਇਸ ਲਈ ਹਜ਼ਾਰ ਇਹਦਾ ਨਿਕਟੀਕਰਨ ਆ ਜਾਏਗਾ, ਤੇ ਹਜ਼ਾਰ ਜਦੋਂ ਅਸੀਂ ਪਚਾਸੀ ਹਜ਼ਾਰ 'ਚ ਜੋੜਿਆ ਤਾਂ ਉਹ ਕੀ ਬਣ ਗਿਆ ਜੀ? ਛਿਆਸੀ ਹਜ਼ਾਰ ਬਣ ਗਿਆ। ਇਸ ਲਈ ਪਚਾਸੀ ਹਜ਼ਾਰ ਨੌ ਸੌ ਬਹੱਤਰ ਦਾ ਸੈਂਕੜੇ ਦੇ ਵਿੱਚ ਨਿਕਟੀਕਰਨ ਕੀ ਆ ਜਾਊਗਾ? ਛਿਆਸੀ ਹਜ਼ਾਰ। ਸੋ ਉਮੀਦ ਹੈ ਕਿ ਤੁਹਾਨੂੰ ਸਮਝ ਆ ਗਿਆ ਹੋਣਾ। ਕਰਦੇ ਹਾਂ ਜੀ ਅਗਲਾ ਸਵਾਲ ਹੱਲ। ਅੱਗੇ ਹੈ ਜੀ ਸਾਡੇ ਕੋਲੇ ਪਚੱਤਰ ਹਜ਼ਾਰ ਉਣਹੱਤਰ।
ਪਚੱਤਰ ਹਜ਼ਾਰ ਉਣੱਤਰ। ਸੋ ਪਚੱਤਰ ਹਜ਼ਾਰ ਉਣੱਤਰ ਦੇ ਵਿੱਚ ਅਸੀਂ ਦਹਾਈ ਦਾ ਅੰਕ ਦੇਖਣਾ ਜੀ, ਛੇ ਹੈ, ਇਸ ਲਈ ਸੈਂਕੜੇ ਵਿੱਚ ਇੱਕ ਜੁੜ ਜਾਏਗਾ, ਇਹ ਜ਼ੀਰੋ ਬਣ ਜਾਣਗੀਆਂ, ਤਾਂ ਪਚੱਤਰ ਹਜ਼ਾਰ ਇੱਕ ਸੌ ਇਹਦਾ ਸੈਂਕੜੇ ਦੇ ਵਿੱਚ ਨਿਕਟੀਕਰਨ ਆ ਗਿਆ। ਜੋ ਉਣੱਤਰ ਹੈਗਾ ਉਹ ਕਿਹਦੇ ਨਜ਼ਦੀਕ ਹੋਏਗਾ? ਸੌ ਦੇ। ਸੋ ਇਸ ਤਰ੍ਹਾਂ ਉਮੀਦ ਹੈ ਕਿ ਤੁਹਾਨੂੰ ਸੈਂਕੜੇ ਤੱਕ ਜੋ ਹੈ ਉਹ ਬਿਲਕੁਲ ਸਮਝ ਆ ਗਿਆ ਹੋਣਾ। ਸੋ ਅਗਲਾ ਜਿਹੜਾ ਸਵਾਲ ਆ ਨੇੜਲੇ ਹਜ਼ਾਰ ਦੇ ਵਿੱਚ, ਉਹ ਅਗਲੇ ਭਾਗ ਦੇ ਵਿੱਚ ਤੁਹਾਨੂੰ ਸਮਝਾਵਾਂਗੇ। ਸੋ ਇਸ ਲਈ ਅਗਲੀ ਵੀਡੀਓ ਜ਼ਰੂਰ ਦੇਖਣਾ। ਸੋ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਬਾਕੀ ਰਹਿੰਦੇ ਸਵਾਲ ਨੇ ਜਿਹੜੇ ਇਸ ਐਕਸਰਸਾਈਜ਼ ਦੇ, ਉਹ ਪੂਰੇ ਕਰਵਾਏ ਜਾਣਗੇ। ਸੋ ਤਦ ਤੱਕ ਲਈ ਤੁਹਾਡਾ ਧੰਨਵਾਦ। ਸੋ ਇਸੇ ਤਰ੍ਹਾਂ J M G Studies ਨੂੰ ਆਪਣਾ ਪਿਆਰ ਦਿੰਦੇ ਰਹੋ, ਵੀਡੀਓਜ਼ ਜ਼ਰੂਰ ਦੇਖਦੇ ਰਹੋ, ਤਾਂ ਕਿ ਸਾਡਾ ਜਿਹੜਾ ਮਕਸਦ ਹੈ ਕਿ ਜੋ ਪੰਜਾਬ ਬੋਰਡ ਦੇ ਬੱਚੇ ਨੇ ਉਹਨਾਂ ਨੂੰ ਫ੍ਰੀ ਆਫ ਕਾਸਟ ਘਰ ਬੈਠ ਕੇ ਟਿਊਸ਼ਨ ਹੈ ਜਿਹੜੀ ਉਹ ਮਿਲਦੀ ਰਹੇ, ਅਤੇ ਜਿਹੜਾ ਮੈਥ ਦੇ ਵਿੱਚ ਬੱਚੇ ਜਿਸ ਤਰ੍ਹਾਂ ਕਿ ਜਵਾਹਰ ਨਵੋਦਿਆ ਦੇ ਜਿਹੜੀ ਪ੍ਰੀਖਿਆ ਉਹ ਵੀ ਦਿੰਦੇ ਨੇ, ਉਹਦੇ ਵਿੱਚ ਵੀ ਕੰਮ ਆ ਸਕੇ। ਇਸ ਤੋਂ ਇਲਾਵਾ ਅਸੀਂ ਹੋਰ ਵੀ ਬਹੁਤ ਸਾਰੇ ਜਵਾਹਰ ਨਵੋਦਿਆ ਦੇ ਨਾਲ ਰਿਲੇਟਡ ਜਿੰਨੇ ਵੀ ਹੋਰ ਕੁਐਸਚਨ ਹੁੰਦੇ ਨੇ ਉਹ ਵੀ ਅਸੀਂ ਅੱਗੇ ਜਾ ਕੇ ਇੱਥੇ ਸੋਲਵ ਕਰਵਾਵਾਂਗੇ, ਅਤੇ ਬਹੁਤ ਸਾਰੇ ਸੈਂਪਲ ਪੇਪਰ ਵੀ ਨੇ ਜਿਹੜੇ ਉਹ ਵੀ ਸੋਲਵ ਕਰਵਾਏ ਜਾਣਗੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।